ਕੀ ਪਤਾ ਕੌਣ ਸੱਚਾ ਤੇ ਕਿਹਦੇ ਦਿਲ ਵਿੱਚ ਨੇ ਖੋਟਾਂ ਜੀ। ਇੱਕ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ, ਇੱਕ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਈਵੀਐਮ ਨਹੀਂ, ਬੈਲਟ ਪੇਪਰ ਰਾਹੀਂ ਪੈਣਗੀਆਂ ਵੋਟਾਂ ਜੀ, ਬੈਲਟ ਪੇਪਰ ਰਾਹੀਂ ਪੈਣਗੀਆਂ ਵੋਟਾਂ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੱਲ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਵੋਟਾਂ ਪੈਣੀਆਂ ਔਰ ਇੱਥੇ ਇੱਕ ਪੜਾਅ ਹੈ, ਇਹ ਸੰਵੇਦਨਸ਼ੀਲ ਪੜਾਅ। ਔਰ ਇੱਥੋਂ ਹੁਣ ਪਹਿਲਾਂ ਮੈਂ ਦੱਸ ਦਵਾਂ, ਅਸੀਂ ਆਰ ਕੇ ਆਰੀਆ ਕਾਲਜ ਵਿਖੇ ਮੌਜੂਦ ਹਾਂ ਔਰ ਆਹ ਜਿਹੜੇ ਬਕਸੇ ਨੇ ਸ਼ਾਇਦ ਜਿਹੜੇ ਨਜ਼ਰ ਆ ਰਹੇ ਆ, ਇਹਨਾਂ ਵਿੱਚ ਕੱਲ ਬੈਲਟ ਪੇਪਰ ਰਾਹੀਂ ਮੋਹਰ ਲਾ ਕੇ, ਠੱਪਾ ਲਾ ਕੇ ਜਿਹੜੇ ਵੋਟਰਸ ਨੇ ਉਹ ਆਪਣੇ ਮਤਦਾਨ ਕਰਨਗੇ। ਤਾਂ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਜਿਹੜੀਆਂ ਟੀਮਾਂ ਆ ਉਹ ਇੱਥੋਂ ਰਵਾਨਾ ਕੀਤੀਆਂ ਜਾ ਰਹੀਆਂ ਜਿਹੜੇ ਪੋਲਿੰਗ ਸਟੇਸ਼ਨ ਹੋਣਗੇ ਅੱਗੇ। ਔਰ ਮਹੱਤਵਪੂਰਨ ਪੜਾਅ, ਸੰਵੇਦਨਸ਼ੀਲ ਪੜਾਅ ਤੇ ਬੈਲਟ ਪੇਪਰ 'ਚ ਵੋਟਾਂ ਕਿੰਨੀਆਂ ਕੁ ਸੁਰੱਖਿਅਤ ਹੁੰਦੀਆਂ, ਕੀ ਪ੍ਰਕਿਰਿਆ ਹੈ, ਪੂਰੀ ਜਾਣਕਾਰੀ ਅਸੀਂ ਆਪਣੇ ਜਰਨਲਿਜ਼ਮ 'ਚ ਗੁਰੂ ਜੀ ਸ਼੍ਰੀ ਅਮਿਤ ਸ਼ਰਮਾ ਜੀ ਉਹਨਾਂ ਤੋਂ ਲਵਾਂਗੇ। ਅਮਿਤ ਸ਼ਰਮਾ ਜੀ ਕੋਲ ਆਹ ਜਿਹੜਾ ਬਕਸਾ ਨਾ, ਇਹ ਜਿੰਨਾ ਡੂੰਘਾ, ਇਹ ਤੋਂ ਵੀ ਡੂੰਘੀ ਜਾਣਕਾਰੀ ਹੁੰਦੀ ਹੈ। ਸੋ ਪਹਿਲਾਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਸਵਾਲ ਜਵਾਬਾਂ ਦਾ ਸਿਲਸਿਲਾ ਸ਼ੁਰੂ ਕਰਦੇ। ਬਹੁਤ ਨਿੱਘਾ ਸਵਾਗਤ ਹੈ ਸਰ
ਸਵਾਗਤ ਹੈ ਬਹੁਤ ਬਹੁਤ ਤੁਹਾਡੇ ਸਰੋਤਿਆਂ ਦਾ ਵੀ ਧੰਨਵਾਦ।
ਜੀ। ਅੱਛਾ ਅ, ਅਮਿਤ ਭਾਜੀ, ਮੈਂ ਭਾਜੀ ਕਹਿ ਲੈਂਦਾ ਕਿਉਂਕਿ ਸਾਡੇ ਗੁਰੂ ਜੀ ਵੀ ਨੇ। ਅੱਛਾ ਭਾਜੀ, ਇਹ ਜਿਹੜੀ ਪ੍ਰਕਿਰਿਆ ਆ, ਮੈਂ ਚਾਹੁੰਦਾ ਕਿ ਜਿਹੜੇ ਨੌਜਵਾਨ ਦੇਖ ਰਹੇ ਆ, ਪਹਿਲੀ ਵਾਰ ਦੇਖ ਰਹੇ, ਉਹਨਾਂ ਨੂੰ ਸਮਝਾਓ ਇਹ ਪ੍ਰਕਿਰਿਆ ਹੈ ਕੀ ਜੀ।
ਨਹੀਂ ਦੇਖੋ, ਜਿੱਦਾਂ ਹੁਣ ਕੱਲ VOTING ਹੋਣੀ ਆ ਤੇ VOTING ਨੂੰ ਲੈ ਕੇ ਰਿਹਰਸਲਾਂ ਪਹਿਲਾਂ ਚੱਲ ਰਹੀਆਂ ਇੱਕ ਦਸ ਦਿਨ ਪੰਦਰਾਂ ਦਿਨ ਤੋਂ, ਤੇ ਇਹ ਕਹਿ ਲਓ ਵੀ ਰਿਹਰਸਲਾਂ ਤੋਂ ਬਾਅਦ ਹੁਣ ਇਹ ਜਿਹੜੀਆਂ ਪੋਲਿੰਗ ਪਾਰਟੀਆਂ ਆ ਇਹਨਾਂ ਦੇ ਟੈਸਟ ਦਾ ਸਮਾਂ ਆ ਗਿਆ।
ਜੀ, ਜੀ ਜੀ ਜੀ।
ਕੱਲ ਜੋ ਇਹਨਾਂ ਨੇ ਕੀਤੀਆਂ ਤਿਆਰੀਆਂ, ਉਹ ਕੱਲ ਹੁਣ ਉਹਨਾਂ ਤਿਆਰੀਆਂ ਤੇ ਕਹ ਲਓ ਵੀ ਫਾਈਨਲ ਜੋ ਹੈਗਾ ਆ ਉਹ ਹੋਣਾ ਆ ਤੇ ਵੋਟਾਂ ਪੈਣੀਆਂ, ਤੇ ਉਹੀ ਇਹਨਾਂ ਨੂੰ ਸਾਰਾ ਜੋ ਵੀ VOTING ਦੇ ਲਈ ਜੋ ਜ਼ਰੂਰੀ ਸਮਾਨ ਆ ਉਹ ਇਹਨਾਂ ਨੂੰ ਡਿਸਟ੍ਰੀਬਿਊਟ ਕਰਤਾ ਗਿਆ।
ਜੀ। ਆਹ ਬਕਸਾ ਜਿਵੇਂ ਜੀ।
ਹਾਂ, ਇਹ ਦੋ ਦੋ ਬਕਸੇ ਆ, ਇੱਕ ਜ਼ਿਲ੍ਹਾ ਪਰਿਸ਼ਦ ਦਾ, ਇੱਕ ਬਲਾਕ ਸੰਮਤੀ ਦਾ।
ਜੀ
ਇਹ ਦੋ ਦੋ ਹੀ ਬਕਸੇ ਆ ਜੀ, ਇੱਕ ਜ਼ਿਲ੍ਹਾ ਪਰਿਸ਼ਦ, ਇੱਕ ਬਲਾਕ, ਹਾਂ ਇੱਕ ਬਲਾਕ ਸੰਮਤੀ ਔਰ ਇੱਕ ਜ਼ਿਲ੍ਹਾ ਪਰਿਸ਼ਦ ਦਾ।
ਠੀਕ ਹੈ ਜੀ ਜੀ। ਅੱਛਾ, ਇਹਨਾਂ ਦਾ ਫਾਈਨਲ ਹੈ ਕੱਲ, ਲੇਕਿਨ ਜਿਹੜੇ ਪਾਰਟੀਆਂ
ਹਾਂ ਬਿਲਕੁਲ, ਕੈਂਡੀਡੇਟਾਂ ਦਾ ਉਹ ਸਤਾਰਾਂ ਨੂੰ, ਉਹ ਸਤਾਰਾਂ ਨੂੰ ਪਤਾ ਲੱਗੂਗਾ।
ਉਹਨਾਂ ਦਾ ਸਤਾਰਾਂ ਨੂੰ। ਅੱਛਾ, ਜਿਹੜਾ ਨੇ ਸਤਾਈ ਲੜਨੀ ਆ ਉਹਨਾਂ ਦੇ ਸੈਮੀ ਫਾਈਨਲ ਹੈ, ਮੰਨੀ ਬੈਠੇ ਹੋ।
ਨਹੀਂ, ਇਹ ਤਾਂ ਸੈਮੀਫਾਈਨਲ ਆਪੇ ਮੰਨੀ ਬੈਠੇ ਆ। ਮੈਂ ਕੱਲ ਵੀ ਕਿਤੇ ਚੈਨਲ ਤੇ ਮੇਰੀ ਗੱਲ ਹੋ ਰਹੀ ਸੀ ਵੀ ਇਹ ਤਾਂ ਦਿਲ ਕੋ ਬਹਿਲਾਨੇ ਕੇ ਲਈ ਗਾਲਿਬ ਖਿਆਲ ਅੱਛਾ ਹੈ, ਤੇ ਆ ਤੁਸੀਂ ਖਿਆਲ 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 ਆ ਤੇ ਹਾਂ ਬਸ ਆਹੀ ਆ, ਮੂਡ ਅੱਛਾ ਰੱਖੋ, ਮੂਡ ਤਾਂ ਵਧੀਆ ਰਹਿਣਾ ਚਾਹੀਦਾ।
ਪਰ ਜੇ ਖਿਆਲ ਜੇ ਖਿਆਲ ਮੂਡ ਅੱਛਾ ਕਰ ਰਿਹਾ ਤਾਂ ਕੀ ਮਾੜਾ।
ਤੇ
ਅੱਛਾ, ਸੈਮੀ ਫਾਈਨਲ ਵਾਲੀ ਗੱਲ ਨਾ ਮੈਂ ਇੱਕ ਲਾਈਵ ਕੀਤਾ ਸੀਗਾ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ, ਉਦੋਂ ਵੀ ਇਹ ਗੱਲ ਕੀਤੀ ਸੀ, ਤਾਂ ਲੋਕ ਹੁਣ ਇਹ ਗੱਲ ਸਮਝ ਗਏ ਆ। ਲੋਕਾਂ ਨੇ ਇਸ ਵਾਰ ਆਪਣੇ ਦੁਆਬੇ 'ਚ ਖਾਸ ਕਰਕੇ ਲੜਾਈਆਂ ਝਗੜੇ ਘੱਟ ਹੋਏ ਆ।
ਮਾਝੇ ਮਾਲਵੇ ਤੇ ਚਲੋ ਤਸਵੀਰਾਂ ਆਈਆਂ ਸਾਹਮਣੇ।
ਨਹੀਂ, ਪਹਿਲਾਂ ਵੀ ਆਪਣੇ ਇਕੱਠੇ ਹੁੰਦੇ ਆ।
ਜੀ,
ਆਪਣੇ ਦੇਖੋ ਨਵਾਂਸ਼ਹਿਰ ਹੋਇਆ ਜਾਂ ਦੁਆਬੇ 'ਚ ਪਹਿਲਾਂ ਵੀ ਇਦਾਂ ਦੀ ਰੰਜਿਸ਼ ਨਹੀਂ ਰਹਿੰਦੀ। ਦੁਆਬੇ ਦੇ ਲੋਕੀ ਵੈਸੇ ਸਮਝਦਾਰ ਆ ਬਾਕੀਆਂ ਨਾਲ, ਬਾਕੀ ਪੁਆਇੰਟ।
ਸਮਝਦਾਰ ਹੈ ਕਿ ਮਨ 'ਚ ਕਿਤੇ ਇਹ ਸਵਾਲ ਹੈ ਕਿ ਯਾਰ ਬਾਹਰ ਵੀ ਜਾਣਾ, ਕਾਹਨੂੰ ਪਰਚਾ ਪਾਉਣਾ,
ਹਾਂ, ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਠੀਕ ਗੱਲ ਆ। ਇਹ ਵੀ ਥੋੜਾ ਜਿਹਾ ਉਹਨਾਂ ਦੇ ਮਨ 'ਚ ਰਹਿੰਦਾ ਆ, ਇੱਕ ਐਂਗਲ ਹੈਗਾ ਇਹ ਵੀ।
ਇੱਕ ਐਂਗਲ ਹੈ।
ਪਰ ਅਮੂਮਨ ਨਵਾਂਸ਼ਹਿਰ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜਾ ਪੋਲਿੰਗ ਆ ਉਹ ਸ਼ਾਂਤੀਪੂਰਨ ਹੀ ਰਹਿੰਦੀ ਆ, ਤੇ ਉਮੀਦ ਆ ਪੁਲਿਸ ਨੇ ਇੰਤਜ਼ਾਮ ਵੀ ਕੀਤੇ ਹੋਏ ਨੇ ਪੂਰੇ।
ਜੀ ਜੀ ਭਾਜੀ, ਮੈਂ ਤਸਵੀਰ ਦਿਖਾਣੀ ਚਾਹੁੰਦਾ ਵੀ ਜੇ ਦਿਖਾਈ, ਇਹ 'ਚ ਸਿਵਲ ਪ੍ਰਸ਼ਾਸਨ ਵੀ ਨਜ਼ਰ ਆ ਰਿਹਾ, ਪੁਲਿਸ ਪ੍ਰਸ਼ਾਸਨ ਵੀ ਨਜ਼ਰ ਆ ਰਿਹਾ। ਮੈਂ ਚਾਹੁੰਦਾ ਦੋਨਾਂ ਦੇ ਕੰਮ ਤੁਸੀਂ ਸਮਝਾ ਦਿਓ, ਇੱਕ ਵਾਰੀ ਡਿਟੇਲ ਦੇ ਦਿਓ ਜਿਹੜੇ ਦੇਖ ਰਹੇ ਆ।
ਨਹੀਂ ਦੇਖੋ, ਇਹ ਜਿਹੜਾ ਪੁਲਿਸ ਦਾ ਕੰਮ ਆ ਉਹ ਤਾਂ ਪੋਲਿੰਗ ਜਿਹੜਾ ਬੂਥ ਹੈ ਜਿੱਥੇ ਪੋਲਿੰਗ ਹੋਣੀ ਆ ਉਹਦੇ ਬਾਹਰ ਦਾ ਆ, ਪੁਖਤਾ ਪ੍ਰਬੰਧ ਵੀ ਬਾਹਰ ਮਾਹੌਲ ਖਰਾਬ ਨਾ ਹੋਵੇ, ਕੋਈ ਇੱਦਾਂ ਦਾ ਨਾ ਹੋਵੇ।
ਜੀ, ਪੁਖਤਾ ਪ੍ਰਬੰਧ।
ਜਿਹੜਾ ਪੋਲਿੰਗ ਸਟੇਸ਼ਨ ਦੇ ਅੰਦਰ ਦਾ ਕੰਮ ਆ, ਬੂਥ ਦੇ ਕੰਮ ਦਾ, ਬੈਲਟ ਪੇਪਰ ਦਾ, ਉਹ ਸਾਰਾ ਇਹ ਸਿਵਲ ਜਿਹੜੇ ਸਾਡੇ ਮੁਲਾਜ਼ਮ ਆ ਉਹ ਅਲੱਗ-ਅਲੱਗ ਡਿਪਾਰਟਮੈਂਟ ਦੇ ਜਿਹਨਾਂ ਦੀ ਡਿਊਟੀ ਲੱਗੀ ਆ ਉਹ ਕਰਦੇ ਆ। ਤੇ ਅੱਜ ਕੀ ਦੋ ਦੋ ਬੈਲਟ ਪੇਪਰ ਮਿਲਨੇ ਆ ਹਰ ਹਰ ਬੰਦੇ ਨੂੰ, ਇੱਕ ਜ਼ਿਲ੍ਹਾ ਪਰਿਸ਼ਦ ਦਾ, ਇੱਕ ਬਲਾਕ ਸੰਮਤੀ ਦਾ, ਤੇ ਯਾਨੀ ਦੋ ਦੋ ਵੋਟਾਂ ਪਾਊਗਾ ਇੱਕ ਬੰਦਾ, ਇੱਕ ਬਲਾਕ ਸੰਮਤੀ ਲਈ, ਇੱਕ ਜ਼ਿਲ੍ਹਾ ਪਰਿਸ਼ਦ ਲਈ।
ਜੀ, ਆਪਣੇ ਜ਼ਿਲ੍ਹੇ ਵਿੱਚ ਭਾਜੀ ਟੋਟਲ ਕਿੰਨੇ ਪੋਲਿੰਗ ਸਟੇਸ਼ਨ ਹੋਣਗੇ?
ਦੇਖੋ, ਆਪਣੇ ਜ਼ਿਲ੍ਹੇ ਵਿੱਚ ਟੋਟਲ ਛੇ ਸੌ ਤੇਤੀ ਪੋਲਿੰਗ ਬੂਥ ਆ, ਹਾਂ ਬੂਥ ਆ, ਔਰ ਪੋਲਿੰਗ ਸਟੇਸ਼ਨ ਤੱਕ ਤਾਂ ਨੈਚੁਰਲੀ ਘੱਟ ਹੋਣਗੇ।
ਓਕੇ, ਪੋਲਿੰਗ ਬੂਥ
ਤੇ ਛੇ ਸੌ ਤੇਤੀ ਪੋਲਿੰਗ ਬੂਥ ਆ ਔਰ ਛੇ ਸੌ ਛਿਆਹਠ ਪੰਚਾਇਤ, ਚਾਰ ਸੌ ਛਿਆਹਠ ਪੰਚਾਇਤਾਂ ਔਰ ਤਕਰੀਬਨ ਚਾਰ ਸੌ ਸੱਠ ਦੇ ਕਰੀਬ ਪਿੰਡ ਆ ਜਿਨ੍ਹਾਂ 'ਚ VOTING ਹੈਗੀ ਆ।
ਜ਼ਿਲ੍ਹੇ ਦੀ ਗੱਲ ਕਰ ਰਹੇ ਆਪਾਂ,
ਜ਼ਿਲ੍ਹੇ ਦੀ ਗੱਲ ਕਰ ਰਿਹਾ। ਤੇ ਕਰੀਬਨ ਚਾਰ ਲੱਖ ਤੋਂ ਵੱਧ ਜਿਹੜਾ ਆ ਵੋਟਰ ਹੈ, ਵੋਟਰ ਚ।
ਵੋਟਰਸ ਹੈ। ਔਰ ਉਮੀਦ ਕਿੰਨੀ ਕੀਤੀ ਜਾ ਰਹੀ ਹੈ ਕਿ ਇਸ ਵਾਰ ਵੋਟਾਂ ਦਾ ਭੁਗਤਾਨ ਹੋਵੇਗਾ?
ਦੇਖੋ, ਇਸ ਵਾਰ ਵੈਸੇ ਤਾਂ ਲੋਕਾਂ 'ਚ ਉਤਸ਼ਾਹ ਉਨਾ ਨਹੀਂ ਆ, ਪਰ ਇੱਕ ਹੈ ਕਿ ਜਿਹੜੀਆਂ ਪਾਰਟੀਆਂ ਸਿੰਬਲ ਤੇ ਲੜ ਰਹੀਆਂ, ਇਸ ਕਰਕੇ ਪਾਰਟੀਆਂ ਇਸ ਵਾਰ ਜ਼ਿਆਦਾ ਜ਼ੋਰ ਲਾ ਰਹੀਆਂ ਵੀ ਵੋਟਾਂ ਵੱਧ ਤੋਂ ਵੱਧ ਪੈਣ।
ਜ਼ੋਰ ਲਾਉਣਗੀਆਂ।
ਤੇ ਦੇਖੋ ਵੈਸੇ ਸੱਠ ਪਰਸੈਂਟ ਹੀ ਰਹਿੰਦਾ, ਸੱਠ ਬਾਹਠ ਪਰਸੈਂਟ।
ਸੱਠ ਪੈਂਹਠ ਇਹਦੇ ਇਰਦ ਗਿਰਦ ਰਹਿੰਦਾ। ਜਿਹੜੀ ਬਾਈ ਦੀਆਂ ਵੋਟਾਂ ਉਹ ਵੀ ਪੈਂਹਠ ਦੇ ਕਰੀਬ ਪਈਆਂ ਸੀ, ਤੇ ਐਮਪੀ election ਮੇਰੇ ਖਿਆਲ ਉਹ ਵੀ ਪੈਂਹਠ ਦੇ ਨੇੜੇ ਤੇੜੇ।
ਹਾਂ ਬਿਲਕੁਲ ਉਹੀ ਮੈਂ ਕਿਹਾ ਵੀ ਇੰਨਾ ਇੰਨਾ ਕੁ ਰਹਿੰਦਾ ਬੋਲਿੰਗ ਅਮੂਮਨ ਅਮੂਮਨ।
ਮਤਲਬ ਪੈਂਤੀ ਪਰਸੈਂਟ ਲੋਕ ਵੋਟ ਪਾਉਂਦੇ ਹੀ ਨਹੀਂ,
ਹਾਂ, ਪਾਉਂਦੇ ਨਹੀਂ ਜਾਂ ਕਈ ਹੁੰਦੀਆਂ ਵੀ ਬਾਹਰ ਆ, ਆਊਟ, ਹਾਂ ਐਨ ਆਰ ਆਈਜ਼ ਨੇ, ਜਾਂ ਉੱਦਾਂ ਵੀ ਕੋਈ ਕੰਮਕਾਰ ਕਰਨ ਬਾਹਰ ਗਿਆ, ਇਹਨਾਂ ਵੋਟਾਂ ਲਈ ਕੋਈ ਆਂਦਾ ਵੀ ਨਹੀਂ ਜ਼ਿਆਦਾ, ਵੀ ਇੰਨਾ ਇੰਪੋਰਟੈਂਸ ਨਹੀਂ ਲੈਂਦਾ ਵੀ ਕਿਤੋਂ ਬਾਹਰੋਂ ਆ ਜਾਣ ਜਾਂ ਇਹਦੇ ਵੋਟਾਂ ਦੇ ਵਿੱਚ।
ਐਨ ਆਰ ਆਈਜ਼ ਨੇ। ਮਤਲਬ ਮਤਲਬ ਸਿਆਸਤਦਾਨਾਂ ਨੇ ਸੱਠ ਤੋਂ ਪੈਂਹਠ ਪਰਸੈਂਟ ਲੋਕਾਂ ਨੂੰ ਭਰਮਾਉਣਾ, ਉਹਨਾਂ ਨੇ ਵੀ ਇਹ ਗਣਿਤ ਲਾ ਲਿਆ ਹੋਣਾ।
ਹਾਂ ਬਿਲਕੁਲ, ਹਾਂ ਨਹੀਂ ਚਲੋ ਵੋਟ ਦਾ ਤਾਂ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ, ਔਰ ਮੇਰਾ ਆਪਣਾ ਮੰਨਣਾ ਹੈ ਕਿ VOTING ਤਾਂ ਜਿੰਨੀ ਵੱਧ ਤੋਂ ਵੱਧ ਹੋਵੇ ਸੌ ਪਰਸੈਂਟ ਹੀ ਹੋਣੀ ਚਾਹੀਦੀ ਆ ਹਰ ਬੰਦੇ ਨੂੰ। ਜੇ ਸਾਡੇ ਸੰਵਿਧਾਨ ਨੇ ਸਾਨੂੰ ਵੋਟ ਦਾ ਰਾਈਟ ਦਿੱਤਾ ਹੈ ਤਾਂ ਸਾਨੂੰ ਉਹਦਾ ਇਸਤੇਮਾਲ ਕਰਨਾ ਚਾਹੀਦਾ।
ਅੱਛਾ ਭਾਜੀ, ਇੱਕ ਇਹ ਵੀ ਕੈਲਕੂਲੇਸ਼ਨ ਮੰਨੀ ਜਾਂਦੀ, ਕਹਿੰਦੇ ਜੇ ਵੋਟ ਘੱਟ ਪਵੇ ਤਾਂ ਮੰਨ ਕੇ ਚੱਲੋ ਕਿ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਹੱਕ 'ਚ ਹੈ, ਜੇ ਜ਼ਿਆਦਾ ਪਵੇ ਤਾਂ ਐਂਟੀ ਇਨਕੰਬੈਂਸੀ ਹੋ ਜਾਂਦੀ ਆ।
ਦੇਖੋ, ਇਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿਹੜੇ ਪੋਲ ਸਟ੍ਰੈਟਜਿਸਟ ਆ ਉਹ ਇਹੀ ਕਹਿੰਦੇ ਹੁੰਦੇ ਸੀ, ਪਰ ਹੁਣ ਬਿਹਾਰ ਦੇ ਵਿੱਚ ਕੀ ਹੋਇਆ, ਉੱਥੇ ਵੋਟ ਪਰਸੈਂਟ ਵਧੀ ਆ ਤੇ ਉਹ ਆਰਜੇਡੀ ਹੋਣੀ ਸੀ, ਵੋਟ ਪਰਸੈਂਟ ਵਧੀ ਆ ਔਰ ਜ਼ਿਆਦਾ ਵੋਟ ਨਾਲ ਆਰਜੇਡੀ ਰਿਪੀਟ ਹੋਈ ਹੈ।
ਐਂਟੀ ਇਨਕੰਬੈਂਸੀ ਹੈ ਨਹੀਂ ਸੀ।
ਇਹ ਵੀ ਜਦ ਦੇਖੋ, ਇਹ ਜਿਹੜੇ ਕੋਈ ਕਹਿੰਦੇ ਆ ਰਾਜਨੀਤੀ ਦੇ ਵਿੱਚ ਦੋ ਜਮਾ ਦੋ ਚਾਰ ਨਹੀਂ ਹੁੰਦੇ। ਰਾਜਨੀਤੀ ਮੈਥ ਨਹੀਂ ਆ, ਇਹ ਕੈਮਿਸਟਰੀ ਆ। ਪਤਾ ਨਹੀਂ ਦੋ ਦੇ ਵਿੱਚ ਦੋ ਪੈ ਕੇ ਜ਼ੀਰੋ ਹੋ ਜਾਣਾ, ਪਤਾ ਨਹੀਂ ਦੋ ਦੇ ਵਿੱਚ ਦੋ ਲੱਗ ਕੇ ਬਾਈ ਬਣ ਜਾਣੇ। ਇਹ ਕੈਮਿਸਟਰੀ ਆ, ਕਿਹੜੇ ਕੈਮੀਕਲ ਨੇ ਕੀ ਰਿਐਕਸ਼ਨ ਕਰਨਾ ਕੁਝ ਨਹੀਂ ਪਤਾ।
ਦੋ ਇੰਟੂ ਜ਼ੀਰੋ ਜ਼ੀਰੋ ਵੀ ਹੋ ਸਕਦਾ, ਦੋ ਦੋ ਜਮਾ ਦੋ ਵਿੱਚੋਂ ਜਮਾ ਹਟਾ ਕੇ ਬਾਈ ਹੋ ਜਾਣਾ।
ਹਾਂ, ਮੈਂ ਉਹੀ ਕਹਿ ਰਿਹਾ ਤੁਹਾਨੂੰ, ਉਹੀ ਕਹਿ ਰਿਹਾ। ਹਾਂ, ਮੈਂ ਉਹੀ ਕਿਹਾ ਵੀ ਇਹ ਕੈਮਿਸਟਰੀ ਆ, ਰਾਜਨੀਤੀ ਇਹ ਮੈਥ ਨਹੀਂ ਆ ਸਿੰਪਲ।
ਅੱਛਾ, ਬਲਾਚੌਰ ਵਿੱਚ ਕਈ ਜਗ੍ਹਾ ਭਾਜੀ ਗੱਠਜੋੜ ਹੋਇਆ, ਇਹਨੂੰ ਫਿਰ ਕਿਹੜੀ ਕੈਮਿਸਟਰੀ ਦੇਖਦੇ ਹੋ?
ਨਹੀਂ, ਬਲਾਚੌਰ ਨਹੀਂ, ਇੱਥੇ ਨਵਾਂਸ਼ਹਿਰ 'ਚ ਵੀ ਇੱਕ ਦੋ ਜਗ੍ਹਾ ਹੋ ਗਿਆ, ਕਈ ਜਗ੍ਹਾ ਕਹੀ ਜਾਂਦੇ ਆ, ਪਰ ਉਹ ਜਿਹੜੇ ਗੱਠਜੋੜ ਆ ਉਹ ਸਿਰਫ ਪਿੰਡ ਲੈਵਲ ਤੇ ਆ।
ਅੱਛਾ ਜੀ।
ਜਿੱਦਾਂ ਕਹ ਲਓ ਵੀ ਕਿਸੇ ਨੂੰ ਕਿਤੇ ਕੈਂਡੀਡੇਟ ਨਹੀਂ ਮਿਲਿਆ ਤਾਂ ਉਹਨੇ ਕਿਹਾ ਵੀ ਚੱਲ ਯਾਰ ਹੁਣ ਮੈਂ ਉਹਨੂੰ ਹੀ ਪਵਾ ਦੇਵਾਂ ਵੋਟਾਂ, ਇਹ ਆ ਉਹ, ਇਸ ਤੋਂ ਵੱਧ ਨਹੀਂ ਹੈ।
ਅੱਛਾ, ਕੋਈ ਭਾਜੀ ਅਸਾਰ ਨਜ਼ਰ ਆ ਰਿਹਾ ਹੋਵੇ ਕਿ ਕੋਈ ਹੌਟ ਜਗ੍ਹਾ ਲੱਗ ਰਹੀ ਹੋਵੇ, ਕੋਈ ਕੱਲ ਡੇਂਜਰ ਜ਼ੋਨ ਬਣਾਇਆ ਹੋਵੇ ਪ੍ਰਸ਼ਾਸਨ ਨੇ?
ਨਹੀਂ, ਪ੍ਰਸ਼ਾਸਨ ਨੇ ਕੁੱਲ ਮੇਰਾ ਖਿਆਲ ਹੈ ਇੱਕ ਸੌ ਕਿੰਨੇ ਬੂਥ ਨੇ ਜਿਹੜੇ ਸੰਵੇਦਨਸ਼ੀਲ ਨੇ, ਹਾਂ ਉਹਦੇ ਹਾਂ ਦੱਸਿਆ, ਔਰ ਇਕੱਤੀ ਪੋਲਿੰਗ ਸਟੇਸ਼ਨ ਕੇ ਪੋਲਿੰਗ ਬੂਥ ਅਤੀ ਸੰਵੇਦਨਸ਼ੀਲ ਵੀ ਹੈ, ਉੱਥੇ ਫੋਰਸ ਜ਼ਿਆਦਾ ਹੈ, ਉੱਥੇ ਫੋਰਸ ਜ਼ਿਆਦਾ ਹੈ।
ਸਮੇਂ ਦੇ ਦੱਸਿਆ। ਓਕੇ, ਤੇ ਹੁਣ ਭਾਜੀ ਕਿੰਨੀ ਕੁ ਡਿਪਲੋਇਮੈਂਟ ਹੋਵੇਗੀ ਫਿਰ ਮੇਰੇ ਖਿਆਲ ਪੁਲਿਸ ਪ੍ਰਸ਼ਾਸਨ ਦੀ?
ਦੇਖੋ, ਇੱਕ ਬੂਥ ਤੇ ਕਹਿ ਲਓ ਵੀ ਪੰਜ ਸੱਤ ਦਸ ਪੰਜ ਕੁ ਬੰਦੇ ਤਾਂ ਲੱਗਣਗੇ। ਤੇ ਇੱਕ ਗੱਲ ਹੋਰ ਆ ਕਿ ਜਿਸ ਬੂਥ ਤੇ ਕਦੀ ਇੱਕ ਵਾਰ ਲੜਾਈ ਹੋ ਜਾਂਦੀ ਆ ਉਹਨੂੰ ਇਹ ਸੰਵੇਦਨਸ਼ੀਲ ਰੱਖ ਦਿੰਦੇ ਆ, ਉਹ ਵੀ ਅਮੂਮਨ ਤੌਰ ਤੇ election ਸੈੱਲ ਵਾਲੇ ਪੁਰਾਣੀ ਲਿਸਟ ਚੱਕ ਲੈਂਦੇ ਆ, ਉਹ ਉਹਨੂੰ ਕੱਢਦੇ ਹੈ ਨਹੀਂ ਵਿੱਚੋਂ ਵੀ ਅਸੀਂ ਕੱਲ੍ਹ ਹੀ ਸਰਦਰਦੀ ਲੈਣੀ ਆ। ਆਹ ਆ, ਚਾਹੇ ਉਹ ਕਈ ਸਾਲਾਂ ਤੋਂ ਉਹੀ ਫਿਲਟਰ ਨਹੀਂ ਕਰਦੇ, ਉਹ ਕਈ ਸਾਲਾਂ ਤੋਂ ਉੱਦਾਂ ਹੀ ਚੱਲਦਾ ਰਹਿੰਦਾ।
ਫਿਲਟਰ ਨਹੀਂ ਕਰਦੇ ਉਹਨੂੰ। ਹੁਣ ਹੁਣ ਭਾਜੀ ਟੋਟਲ ਜਿਹੜੀ ਡਿਪਲੋਇਮੈਂਟ ਹੋਵੇਗੀ, ਮੇਰਾ ਉਹ ਸਵਾਲ ਸੀ, ਟੋਟਲ ਕਿੰਨੇ ਕੁ ਮੁਲਾਜ਼ਮ ਪਹੁੰਚੇ ਆ ਸਪੈਸ਼ਲ ਡਿਊਟੀਆਂ ਲਈ?
ਦੇਖੋ, ਇੱਕ ਬੂਥ ਤੇ ਚਾਰ ਪੰਜ ਤਾਂ ਸਿਵਲ ਦੇ ਹੀ ਹੈਗੇ ਆ ਔਰ ਦਸ ਕਿਹੇ ਹੈਗੇ ਆ, ਤੇ ਇਸ ਹਿਸਾਬ ਨਾਲ ਦੇਖ ਲਓ ਛੇ ਸੌ ਬੂਥ ਆ, ਸੱਤ ਅੱਠ ਹਜ਼ਾਰ ਬੰਦਾ ਤਾਂ ਲੱਗੇ ਗਿਆ।
ਸੱਤ ਅੱਠ ਹਜ਼ਾਰ।
ਹਰ ਅਲੱਗ-ਅਲੱਗ ਡਿਊਟੀ ਤੇ ਕੋਈ ਰਿਜ਼ਰਵ ਪਾਰਟੀਆਂ ਵੀ ਹੁੰਦੀਆਂ ਇਹਨਾਂ ਦੀਆਂ, ਕੋਈ ਰਿਜ਼ਰਵ ਫੋਰਸ ਵੀ ਹੁੰਦੀ ਆ, ਇੱਕ ਤਰ੍ਹਾਂ ਕਹਿ ਲਓ ਵੀ ਕਾਫੀ ਹੈਗਾ।
ਅੱਛਾ, ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਵੀ ਮੈਂ ਦੇਖ ਪਾ ਰਿਹਾ ਆ, ਇਹ ਫਿਰ ਸਪੈਸ਼ਲ ਮੰਗਾਈਆਂ ਹੋਣਗੀਆਂ?
ਨਹੀਂ, ਐਡਮਿਨਿਸਟ੍ਰੇਸ਼ਨ ਆਪਣੇ ਕੰਮ ਲਈ ਲੈ ਸਕਦਾ, ਕਿਸੇ ਦੀ ਵੀ ਲੈ ਸਕਦਾ, ਉਹ ਤੁਹਾਡੀ ਪ੍ਰਾਈਵੇਟ ਬੰਦੇ ਦੀ ਵੀ ਲੈ ਸਕਦਾ।
ਓਕੇ ਓਕੇ
ਹਾਂ, ਜੇ ਉਹਨਾਂ ਨੂੰ ਲੋੜ ਆ ਉਹ ਕਿਸੇ ਦੀ ਵੀ ਬੱਸ ਜਾਂ ਗੱਡੀ ਲੈ ਸਕਦੇ ਆ ਆਪਣੇ ਆਪਣੀ ਜ਼ਰੂਰਤ ਦੇ ਲਈ। ਇਹ ਛੋਟੀਆਂ ਬੱਸਾਂ ਵੈਸੇ ਸਕੂਲਸ ਦੀਆਂ ਇਹ ਸਹੀ ਆ ਕਿਉਂਕਿ ਇਹ ਪਿੰਡਾਂ ਦੇ ਵਿੱਚ ਚੱਲ ਜਾਂਦੀਆਂ, ਰੋਡਵੇਜ਼ ਦੀਆਂ ਬੱਸਾਂ ਵੱਡੀਆਂ ਹੁੰਦੀਆਂ ਉਹ ਜਾ ਨਹੀਂ ਪਾਉਂਦੀਆਂ, ਇਸ ਕਰਕੇ ਮੇਰਾ ਖਿਆਲ ਸ਼ਾਇਦ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ ਇਹ ਕੀਤਾ ਕੰਮ।
ਜੀ, ਧਰਨੇ ਵੀ ਨਾ ਲੱਗ ਜਾਣ, ਇਹ ਵੀ ਡਰ ਰਹਿੰਦਾ ਹੈ।
ਹਾਂ ਹਾਂ ਬਿਲਕੁਲ, ਇਹ ਛੋਟੀਆਂ ਬੱਸਾਂ ਠੀਕ ਹੈ, ਇਹ ਮਤਲਬ ਇੱਕ ਤਾਂ ਉਸ ਪੁਆਇੰਟ ਤੱਕ ਪਹੁੰਚ ਜਾਂਦੀਆਂ ਜਿੱਥੇ ਪੋਲਿੰਗ ਪਾਰਟੀ ਨੇ ਜਾਣਾ ਆ, ਕਿਉਂਕਿ ਪੋਲਿੰਗ ਪਾਰਟੀ ਨੇ ਫਿਰ ਜਦ ਸ਼ਾਮ ਨੂੰ ਵਾਪਸ ਆਉਣਾ ਇਹ ਸਾਰਾ ਸਮਾਨ ਲੈ ਕੇ, ਉਦੋਂ ਵੀ ਬੱਸ ਜੇ ਐਨ ਪੁਆਇੰਟ ਤੇ ਹੀ ਹੋਵੇ, ਜ਼ੀਰੋ ਪੁਆਇੰਟ ਤੇ, ਤਾਂ ਉੱਥੋਂ ਉਹਦੇ ਲਈ ਵੀ ਆਉਣਾ ਸੌਖਾ ਰਹਿੰਦਾ।
ਅੱਛਾ ਭਾਜੀ, ਇੱਕ ਮੈਂ ਬਾਕਸ ਦਾ ਦੇਖ ਪਾ ਰਿਹਾ ਆ, ਬਾਕਸ ਦੇ ਨਾਲ ਇੱਕ ਗੱਤਾ ਜਿਹਾ ਵੀ ਆ, ਮੇਰੇ ਖਿਆਲ ਉਹ ਹਾਈਡ ਕਰਨ ਲਈ ਆ ਬਈ ਤੁਸੀਂ ਕਿਹਨੂੰ ਵੋਟ ਪਾ ਰਹੇ ਹੋ।
ਹਾਂਜੀ, ਉਹ ਹਾਂ ਬਿਲਕੁਲ ਬਿਲਕੁਲ ਬਿਲਕੁਲ, ਉਹ ਵੀ ਕਿਉਂਕਿ ਹਾਂ ਸੀਕ੍ਰੇਟ ਵੈਲਟ ਜਿਹੜਾ ਹੈ ਉਹ ਰਾਈਟ ਵੀ ਹੈ ਸਾਡਾ, ਤੇ ਚਾਹੀਦਾ ਵੀ ਸੀਕ੍ਰੇਟ ਵੈਲਟ ਹੀ ਆ, ਉਹ ਸੀਕ੍ਰੇਸੀ ਰੱਖਣ ਦੇ ਲਈ ਆ।
ਮਤਲਬ ਕੱਲ ਬਟਨ ਦੱਬ ਕੇ ਚੀਕ ਨਹੀਂ ਕਢਾਉਣੀ, ਠੱਪਾ ਲਾਉਣਾ।
ਠੱਪਾ ਲਾਣਾ, ਬਿਲਕੁਲ ਬਿਲਕੁਲ ਬਿਲਕੁਲ, ਬੈਲਟ ਪੇਪਰ ਨਾਲ election ਹੋ ਰਹੇ ਨੇ ਤੇ ਇਸ ਕਰਕੇ ਠੱਪਾ ਹੀ ਲਾਣਾ ਕਹਾਂਗੇ।
ਅੱਛਾ ਭਾਜੀ, ਜਿਹੜਾ ਬੈਲਟ ਪੇਪਰ ਰਾਹੀਂ VOTING ਹੈ, ਇਹਨੂੰ ਤੁਸੀਂ ਕਿੰਨੀ ਕੁ ਸੁਰੱਖਿਅਤ ਮੰਨਦੇ ਹੋ ਕਿ ਇਹ ਸੁਰੱਖਿਅਤ ਹੈ, ਜਾਂ ਕੁਝ ਲੋਕ ਕਹਿੰਦੇ ਈ ਵੀ ਐਮ ਜ਼ਿਆਦਾ ਸੁਰੱਖਿਅਤ ਹੈ, ਬੈਲਟ ਪੇਪਰ ਸੁਰੱਖਿਅਤ ਨਹੀਂ ਹੈ? ਡਰ ਹੁੰਦਾ, ਸ਼ੰਕਾਵਾਂ ਹੁੰਦੀਆਂ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਸ਼ੋਰਿਟੀ ਨਹੀਂ ਕਹਿੰਦਾ। ਲੋਕਾਂ ਨੂੰ ਕਈ ਵੇਲੇ ਡਰ ਹੁੰਦਾ ਕਿ ਯਾਰ ਕਿਤੇ ਡੱਬਾ ਬਦਲ ਦਿੱਤਾ ਨਾ ਜਾਵੇ, ਕਿਉਂਕਿ ਫਿਲਮਾਂ 'ਚ ਬੜਾ ਦੇਖਿਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਦੇਖੋ, ਜੋ ਇੰਡੀਅਨ ਪੋਲ ਸਿਸਟਮ ਦੇ ਵਿੱਚ ਰਿਹਾ ਆ, ਉਹ ਡੱਬਾ ਸੁਰੱਖਿਅਤ ਨਹੀਂ ਸੀ। ਅਸੀਂ ਇਸ ਕਰਕੇ ਹੀ ਈਵੀਐਮ ਵੱਲ ਨੂੰ ਗਏ ਸੀ। ਡੱਬਾ ਬਦਲਣਾ, ਬੈਲਟ ਪੇਪਰ ਦੇ ਵਿੱਚ ਠੱਪਾ ਲਾ ਦੇਣਾ, ਜਾਂ ਇੱਕ ਠੱਪਾ ਲੱਗਾ ਆ ਉਹਦੇ ਉੱਤੇ ਦੋ ਤਿੰਨ ਠੱਪੇ ਹੋਰ ਲਾ ਦੇਣੇ ਤਾਂ ਕਿ ਵੋਟ ਕੈਂਸਲ ਹੀ ਹੋ ਜਾਵੇ।
ਕੈਂਸਲ ਹੋ ਜਵੇ
ਮਤਲਬ ਇਹਨੂੰ ਇਹਨੂੰ ਇਹ ਇਹਨੂੰ ਤਾਂ ਦੇਖੋ, ਜਿਹੜੀ ਕਹਿੰਦੇ ਈਵੀਐਮ ਵਾਲੀ ਗੱਲ ਆ ਵੀ ਈਵੀਐਮ ਗਲਤ ਹੈ, ਇਹ 'ਚ ਤਾਂ ਹਾਲੇ ਤੱਕ ਤਾਂ ਕੋਈ ਸੱਚਾਈ ਸਾਬਤ ਨਹੀਂ ਹੋਈ। ਪਰ ਜੇ ਮੈਂ ਕਿਹਾ ਸਾਬਤ ਹੋ ਵੀ ਜਾਵੇ ਤਾਂ ਡੱਬੇ ਵਾਲੀ ਨੂੰ ਤਾਂ ਕੋਈ ਅਣਜਾਣ ਬੰਦਾ ਵੀ ਉਹਦੇ 'ਚ ਚੋਰੀ ਕਰ ਸਕਦਾ।
ਜੀ,
ਡੱਬੇ ਵਾਲੀ ਵੋਟ 'ਚ ਤਾਂ ਅਣਜਾਣ ਬੰਦਾ ਵੀ ਚੋਰੀ ਕਰ ਸਕਦਾ, ਪਰ ਈਵੀਐਮ ਦੀ ਚੋਰੀ ਲਈ ਤਾਂ ਬਹੁਤ ਮਤਲਬ ਬਹੁਤ ਘੱਟ ਬੰਦੇ ਮਾਹਿਰ ਚਾਹੀਦੇ ਆ।
ਮਾਹਿਰ
ਉਹ ਵੀ ਹਾਲੇ ਤੱਕ ਕੋਈ ਸਾਬਤ ਨਹੀਂ ਹੋ ਸਕਿਆ ਹੈ ਵੀ ਹੈ ਈਵੀਐਮ ਦੇ।
ਹਾਲੇ। ਅੱਛਾ ਵੀਰ ਜੀ, ਇੱਕ ਵਾਰੀ ਮੈਂ ਚਾਹੁੰਦਾ ਤੁਸੀਂ ਦਿਖਾਓ ਪਿੱਛੇ ਉਹ ਗੱਤਾ ਜਿਹੜਾ ਹੈ ਜਿੱਤੇ ਲਿਖਿਆ ਭਾਰਤ ਚੋਣ ਕਮਿਸ਼ਨ ਇੱਧਰਲੇ ਪਾਸੇ, ਤੇ ਇਹ ਦਿਖਾ ਜਰਾ ਇੱਧਰ ਵੀ, ਉਹ ਦਿਖਾ ਪਿੱਛੇ ਉਹਨਾਂ ਦੇ। ਹਾਂ, ਇਹ ਇਹਦੇ ਥਰੂ ਤੁਸੀਂ ਹਾਈਡ, ਇਹਨੂੰ ਜਿੱਦਾਂ ਕੱਲ ਹਾਈਡ ਕੀਤਾ ਜਾਣਾ ਰੱਖ ਕੇ। ਅੱਛਾ ਭਾਜੀ, ਇੱਕ ਇੱਕ ਸਵਾਲ ਹੋਰ, ਲੋਕ ਘਰੋਂ ਕਿੰਨੇ ਵਜੇ ਆਉਣ ਵੋਟਾਂ ਪਾਉਣ, ਕਿੰਨੇ ਵਜੇ ਤੋਂ ਸ਼ੁਰੂ ਹੋ ਜਾਣੀ ਹੈ VOTING ਤੇ ਕਿੰਨਾ ਕੁ ਸੁਰੱਖਿਅਤ ਮਾਹੌਲ ਰਹੇਗਾ ਕੱਲ੍ਹ?
ਨਹੀਂ, ਮਾਹੌਲ ਸੁਰੱਖਿਅਤ ਰਹੇਗਾ। ਸਵੇਰੇ ਆਪਾਂ ਤਾਂ ਦੇਖੋ, ਸਾਡੀ ਤਾਂ ਕੋਸ਼ਿਸ਼ ਇਹ ਆ ਵੀ ਸਵੇਰੇ ਜਲਦੀ ਜਲਦੀ ਉੱਠ ਕੇ ਵੋਟ ਪਾਈ ਜਾਵੇ ਤਾਂ ਕਿ ਵੋਟਾਂ ਦੇ ਵਿੱਚ ਜ਼ਿਆਦਾ ਲੰਬੀ ਲਾਈਨ ਨਾ ਲੱਗੇ। ਤੇ ਇਸ ਕਰਕੇ ਵੋਟਰਾਂ ਨੂੰ ਵੀ ਮੇਰੇ ਵੱਲੋਂ ਵੀ ਇਹੀ ਅਪੀਲ ਆ ਕਿ ਸਵੇਰੇ ਉੱਠ ਕੇ ਨਹਾ ਧੋ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਔਰ ਪਹਿਲਾਂ ਪਹਿਲਾਂ ਜਲਦੀ ਵੋਟ ਪਾਇਓ ਤਾਂ ਕਿ ਲੰਬੀ ਲਾਈਨ ਕਾਰਨ ਵੀ ਤੁਹਾਨੂੰ ਇੰਤਜ਼ਾਰ ਨਾ ਕਰਨਾ ਪਵੇ।
ਅੱਛਾ, ਕਹਿੰਦੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਅਧੀਨ ਆਉਂਦੇ ਜਿਹੜੇ ਪਿੰਡ ਆ ਜਾਂ ਜਿੱਥੇ ਵੋਟਾਂ ਪੈਣੀਆਂ, ਉੱਥੇ ਡਰਾਈ ਡੇ ਰਹਿਣ ਵਾਲਾ,
ਹਾਂ, ਬਿਲਕੁਲ ਬਿਲਕੁਲ, ਡਰਾਈ ਡੇ ਰਹੇਗਾ ਕੱਲ੍ਹ ਨੂੰ, ਔਰ ਕੱਲ੍ਹ ਨੂੰ ਨਹੀਂ ਬਲਕਿ ਪਰਸੋਂ ਸਵੇਰੇ ਦਸ ਵਜੇ ਤੱਕ ਡਰਾਈ ਡੇ ਰਹੇਗਾ ਔਰ ਠੇਕੇ ਬੰਦ ਰਹਿਣਗੇ।
ਤੇ ਫਿਰ ਜਿਹੜੀ ਵੰਡੀ ਜਾਂਦੀ ਉਹ ਕਿੱਥੋਂ ਆਉਂਦੀ ਆ?
ਉਹ ਤਾਂ ਚਲੋ, ਉਹ ਤਾਂ ਪਹਿਲਾਂ ਹੀ ਬੰਦ ਹੋ ਜਾਂਦੀ ਹੈ।
ਅੱਛਾ, ਇੱਕ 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 ਤੁਹਾਡੇ ਸਾਹਮਣੇ ਗੱਲ ਵੈਸੇ ਕਹਿਣੀ ਆ, ਲੋਕ ਪਤਾ ਕੀ ਕਹਿੰਦੇ ਆ?
ਹਾਂ ਹਾਂ,
ਕਹਿੰਦੇ ਅਸੀਂ ਹੁਣ ਸਿਆਸਤਦਾਨਾਂ ਨੂੰ ਕਹਿਣਾ ਸਾਨੂੰ ਨਾ ਤਾਂ ਰਾਣੋ ਚਾਹੀਦੀ ਆ, ਨਾ ਹੀਰ ਚਾਹੀਦੀ ਆ, ਨਾ ਸੰਤਰਾ ਚਾਹੀਦੀ ਆ, ਸਾਨੂੰ ਵੀ ਬਲੈਕ ਲੇਬਲ ਤੋਂ।
ਨਹੀਂ, ਇਹ ਹੁਣ ਮੈਂ ਇਹ ਤੇ ਨਹੀਂ ਕੋਈ ਕਮੈਂਟ ਕਰ ਸਕਦਾ, ਇਹ ਤੁਹਾਡੀ ਜਾਣਕਾਰੀ ਹੋ ਸਕਦੀ ਹੈ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਚਲੋ ਚਲੋ, ਬਹੁਤ ਸ਼ੁਕਰੀਆ।
ਧੰਨਵਾਦ।
ਤੇ ਅਪੀਲ ਇਹੀ ਹੈ ਕਿ ਵੱਧ ਤੋਂ ਵੱਧ ਵੋਟ ਪਾਉਣ ਔਰ ਆਪਣਾ ਮਤ ਦਾ ਦਾਨ ਦਿਓ, ਕਿਉਂਕਿ VOTING ਨੂੰ ਕਿਹਾ ਹੀ ਮਤਦਾਨ ਜਾਂਦਾ। ਤੁਸੀਂ ਆਪਣੀ ਸੋਚ ਦੇ ਅਕੋਰਡਿੰਗ ਜਿਹੜੀ ਵੋਟ ਪਾਉਂਦੇ ਹੋ, ਔਰ ਆਉਣਾ ਸਾਰੇ ਹੀ ਤੁਹਾਡੇ ਕੋਲ ਹੱਥ ਜੋੜ ਕੇ, ਪਰ ਤੁਸੀਂ ਦੇਖਣਾ ਕਿਹਦੇ ਸੱਚੀ ਦਿਲ 'ਚ ਹੱਥ ਜੁੜੇ ਆ, ਕਿ ਜਿਹੜਾ ਲੋਕਾਂ ਦੇ ਕੰਮ ਆਵੇਗਾ, ਕਿਹੜਾ ਡਰਾਮੇ ਕਰ ਰਿਹਾ ਕਿ ਹੁਣ ਮੈਂ ਹੱਥ ਜੋੜਦਾ ਮੁੜ ਕੇ ਤੁਹਾਡੇ ਹੱਥ ਜੜਾਊਂਗਾ। ਪਰ ਆ ਜਿਵੇਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਦੀ ਦੌੜ ਭੱਜ ਦੇਖੋ, ਇਹਨਾਂ ਦੀ ਦੌੜ ਭੱਜ 'ਚ ਵੀ ਕੋਈ ਕਮੀ ਨਹੀਂ ਹੈ, ਇਹਨਾਂ ਦੀ ਨੱਠ ਭੱਜ ਵੀ ਕਾਫੀ ਹੋ ਰਹੀ ਹੈ। ਆ ਕੰਪਾਰਟਮੈਂਟ ਲਿਖਿਆ VOTING compartment, ਤਾਂ ਇਹ ਸਿਵਲ ਪ੍ਰਸ਼ਾਸਨ ਜਿਹੜਾ ਸਿਵਲ ਵਰਦੀ 'ਚ ਨਜ਼ਰ ਆ ਰਿਹਾ ਤੁਹਾਨੂੰ, ਤੇ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ 'ਚ, ਭਾਰੀ ਗਿਣਤੀ 'ਚ ਨਜ਼ਰ ਆ ਰਿਹਾ, ਔਰ ਇੱਥੋਂ ਬੱਸਾਂ ਰਾਹੀਂ ਇਹ ਪੋਲਿੰਗ ਬੂਥ, ਪੋਲਿੰਗ ਸਟੇਸ਼ਨ ਤੇ ਪਹੁੰਚਣਗੇ। ਔਰ ਜਿਵੇਂ ਅਮਿਤ ਸ਼ਰਮਾ ਜੀ ਨੇ ਦੱਸਿਆ, ਚਾਰ ਲੱਖ ਤੋਂ ਵੱਧ ਜਿਹੜੇ ਵੋਟਰਸ ਨੇ ਪੂਰੇ ਜ਼ਿਲ੍ਹੇ 'ਚ ਆ, ਔਰ ਦੇਖਣਾ ਇਹ ਹੋਵੇਗਾ ਕੱਲ ਕਿੰਨੇ ਭੈਣ ਭਰਾ ਮਤਦਾਨ ਕਰਦੇ ਆ, ਕਿੰਨੇ ਪਰਸੈਂਟ VOTING ਹੁੰਦੀ ਆ। ਉਮੀਦ ਇਹੀ ਹਾਲੇ ਤੱਕ ਹੈਗੀ ਹੈ ਕਿ ਪੈਂਹਠ ਤੋਂ ਸੱਤਰ ਪਰਸੈਂਟ ਦੇ ਵਿਚਕਾਰ VOTING ਹੋਵੇਗੀ, ਲੇਕਿਨ ਜਿਹੜੀਆਂ ਪੋਲੀਟੀਕਲ ਪਾਰਟੀਆਂ, ਇਹਨਾਂ ਨੇ ਆਪਣੀ ਅਣਖ ਦਾ ਮਸਲਾ ਵੀ ਬਣਾਇਆ ਹੋਇਆ ਕਿ ਇਹ ਆਪਣਾ ਸੈਮੀਫਾਈਨਲ ਮੰਨੇ ਬੈਠੇ ਆ। ਮੈਂ ਪਹਿਲਾਂ ਵੀ ਚਾਰ ਕੁ ਦਿਨ ਪਹਿਲਾਂ ਗੱਲ ਦਾ ਜ਼ਿਕਰ ਕੀਤਾ ਸੀ, ਇਹ ਆਪਣਾ ਸੈਮੀਫਾਈਨਲ ਮੰਨੀ ਬੈਠੇ। ਔਰ ਜਿਵੇਂ ਅਮਿਤ ਸ਼ਰਮਾ ਜੀ ਨੇ ਵੀ ਕਿਹਾ ਕਿ ਇਸ ਵਾਰ ਸਿੰਬਲ ਤੇ ਜਿਹੜੀ election ਕਰਵਾਈ ਜਾ ਰਹੀ ਹੈ, ਸੋ ਇਹਨਾਂ ਨੇ ਆਪਣਾ ਪ੍ਰੈਸਟੀਜ ਇਸ਼ੂ ਵੀ ਬਣਾਇਆ ਹੋਇਆ, ਕਿਉਂਕਿ ਜਿਹੜੇ ਇਸ ਸਮੇਂ ਸਰਕਾਰ 'ਚ ਆ, ਇਹ ਕਹਿੰਦੇ ਕਿ ਜੇ ਅਸੀਂ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿੱਤ ਗਏ ਤਾਂ ਇੱਕ ਵਾਰੀ ਹਵਾ ਬਣ ਜੂਗੀ ਕਿ ਭਾਈ ਮੁੜ ਕੇ ਝਾੜੂ ਵਾਲੇ ਆ ਰਹੇ ਆ, ਤੇ ਪੰਜੇ ਵਾਲੇ ਕਹਿੰਦੇ ਕਿ ਅਸੀਂ ਜਿੱਤ ਜਾਈਏ ਤਾਂ ਅਸੀਂ ਮਾਹੌਲ ਬਣਾ ਦਾਂਗੇ, ਪੰਜਾ ਆ ਰਿਹਾ। ਫਿਰ ਅਕਾਲੀ ਤਾਂ ਇਹ ਕਹਿ ਰਹੇ ਕਿ ਅਸੀਂ ਲੋਕਾਂ ਨੂੰ ਇਹ ਕਹਿ ਦੇਣਾ ਕਿ ਲੈ ਭਾਈ ਡਾਇਨਾਸੌਰ ਆ ਰਿਹਾ, ਮਤਲਬ ਡਾਇਨਾਸੌਰ ਆਉਣ ਨਾ ਆਉਣ ਲੇਕਿਨ ਅਕਾਲੀ ਜ਼ਰੂਰ ਆ ਰਹੇ। ਇਹ ਉਹ ਚਾਹੁੰਦੇ ਆ ਕਿ ਇਸ ਤਰੀਕੇ ਦਾ ਮਾਹੌਲ ਸਿਰਜਿਆ ਜਾਵੇ। ਬੀਜੇਪੀ ਵਾਲਿਆਂ ਨੂੰ ਮੈਂ ਸੋਚਿਆ ਕਿ ਅਸੀਂ ਡਬਲ ਇੰਜਣ ਦੀ, ਮਤਲਬ ਇਹਨਾਂ ਦੇ ਆਪਣੇ ਆਪਣੇ ਸਲੋਗਨ ਨੇ, ਬੀਐਸਪੀ ਵਾਲੇ ਜਾਂ ਹੋਰ ਜਿਹੜੀਆਂ ਪਾਰਟੀਆਂ ਸਾਰੀਆਂ, ਸਾਰੇ ਹੀ ਇਹ ਚਾਹੁੰਦੇ ਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਮਾਹੌਲ ਬਣਾ ਸਕੀਏ, ਐਟਮੋਸਫੇਅਰ ਕ੍ਰੀਏਟ ਕਰ ਸਕੀਏ ਕਿ ਭਾਈ ਸਤਾਈ ਚ ਅਸੀਂ ਆ ਰਹੇ ਹਾਂ, ਲੇਕਿਨ ਫੈਸਲਾ ਲੋਕਾਂ ਨੇ ਕਰਨਾ। ਔਰ ਬੈਲਟ ਪੇਪਰ ਇਹ ਵੀ ਸੁਰੱਖਿਅਤ ਹੁੰਦਾ। ਦੇਖੋ, ਇੰਨਾ ਪ੍ਰਸ਼ਾਸਨ ਲੱਗਿਆ, ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ, ਸਿਵਲ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਔਰ ਤੁਸੀਂ ਆਪਣੀ ਮੱਤ ਦਾ ਦਾਨ ਕਰਨਾ, ਤੁਸੀਂ ਸੱਚੇ ਸੁੱਚੇ ਹੋ ਕੇ ਚੱਲਣਾ। ਤੁਹਾਡੇ ਕੋਲ ਲਿਸਟ ਹੋਣੀ ਹੈ, ਜੇ ਤੁਹਾਨੂੰ ਜਿਹੜੇ ਕੈਂਡੀਡੇਟ ਆ ਚੰਗੇ ਲੱਗਦੇ ਠੀਕ ਹੈ, ਨਹੀਂ ਤਾਂ ਇੱਕ ਨੋਟਾ ਦੀ ਆਪਸ਼ਨ ਵੀ ਹੋਣੀ ਹੈ। ਮੈਂ ਇਹ ਪੁੱਛ ਲੈਣਾ ਜੀ, ਈਵੀਐਮ 'ਚ ਤਾਂ ਹੁੰਦੀ ਹੈ, ਇਹਦੇ ਵਿੱਚ ਗੁਰੂ ਜੀ ਇੱਕ ਸਵਾਲ ਰਹਿ ਗਿਆ, ਈਵੀਐਮ 'ਚ ਤਾਂ ਨੋਟਾ ਦੀ ਆਪਸ਼ਨ ਹੁੰਦੀ, ਕਿ ਥੱਲੇ ਭੀਂ ਵਜਾ ਕੇ ਸਾਰੇ ਅੜਾ ਦਿਓ, ਇਹ 'ਚ ਹੈ ਠੱਪਾ, ਤੁਸੀਂ ਉੱਤੇ ਵੀ ਲਾ ਸਕਦੇ ਹੋ।
ਇਹ 'ਚ ਇਹ 'ਚ ਵੀ ਹੈਗੀ, ਇਹ 'ਚ ਹੈਗੀ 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 ਲਾ ਸਕਦੇ, ਲਾ ਸਕਦੇ, ਹੈਗਾ ਹੈਗੀ ਆਪਸ਼ਨ, ਲਾਸਟ ਦੇ ਵਿੱਚ ਹੈਗੀ ਆਪਸ਼ਨ।
ਠੀਕ ਹੈ। ਅੱਛਾ ਅੱਛਾ ਇੱਕ ਹੋਰ ਸਵਾਲ ਬਹੁਤ ਜ਼ਰੂਰੀ ਸੀਗਾ, ਤੁਹਾਡਾ ਵਿੱਚ ਫੋਨ ਆ ਗਿਆ। ਕੰਪੀਟੀਸ਼ਨ ਕਿਹਦੇ ਕਿਹਦੇ ਵਿੱਚ ਦੇਖ ਰਹੇ ਹੋ?
ਕੰਪੀਟੀਸ਼ਨ ਤਾਂ ਦੇਖੋ ਆਮ ਆਦਮੀ ਪਾਰਟੀ ਔਰ ਕਾਂਗਰਸ 'ਚ ਮੈਨੂੰ ਲੱਗ ਰਿਹਾ ਓਵਰਆਲ।
ਨਹੀਂ, ਪਰ ਅਕਾਲੀ ਕਹਿੰਦੇ ਉਹ ਵੀ ਆ ਰਹੇ ਆ,
ਅਕਾਲੀ ਦਲ ਵੀ ਦੇਖੋ, ਅਕਾਲੀ ਦਲ ਦੀ ਪਰਫਾਰਮੈਂਸ ਪਹਿਲਾਂ ਨਾਲੋਂ ਸੁਧਰੇਗੀ ਜ਼ਰੂਰ, ਜੋ ਬਿਹਤਰ ਹੋ ਗਈ, ਪਰ ਉਹ ਇੱਥੇ ਤੱਕ ਕਿੰਨੀ ਕੁ ਬਿਹਤਰ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ ਸਤਾਰਾਂ ਤਰੀਕ ਨੂੰ।
ਬਿਹਤਰ ਹੋਈ ਆਉਣ ਵਾਲਾ ਆਉਣ ਜੀ ਜੀ ਦੋ ਚਾਰ ਦਿਨ ਹੀ ਰਹਿ ਗਏ।
ਬਿਲਕੁਲ।
ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਸਾਥੀਓ, ਲਾਈਵ ਹੀ ਸੋਚਿਆ ਸੀ ਦੋ ਚਾਰ ਮਿੰਟ ਦਾ ਕਰਨਾ, ਪਰ ਲੈਂਥੀ ਲਾਈਵ ਹੋ ਗਿਆ। ਤਾਂ ਦੋ ਬਕਸੇ ਹੋਣਗੇ, ਇੱਕ 'ਚ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਦੂਜੇ 'ਚ ਬਲਾਕ ਸੰਮਤੀ ਦੀ ਮੋਹਰ ਲਾ ਕੇ ਆਪਣੀ ਮਤ ਦਾ ਦਾਨ ਕਰਕੇ ਵੋਟ ਪਾਉਣੀ, ਔਰ ਤੁਹਾਡੀ ਵੋਟ ਜਿਹੜੀ ਆ ਉਹ ਕਿਸੇ ਨੂੰ ਨਹੀਂ ਪਤਾ ਲੱਗ ਸਕਦੀ ਤੁਸੀਂ ਕਿਹਨੂੰ ਪਾਈ ਹੈ। ਉਹਨੂੰ ਇੱਕ ਸਪੈਸ਼ਲ ਕ੍ਰਾਈਟੇਰੀਆ ਰਾਹੀਂ ਮਤਲਬ ਉਹਨੂੰ ਹਾਈਡ ਵੀ ਕੀਤਾ ਜਾਏਗਾ, ਸੀਕ੍ਰੇਸੀ ਤੁਹਾਡੀ ਰਹੇਗੀ, ਸੀਕ੍ਰੇਸੀ ਕਦੀ ਲੀਕ ਨਹੀਂ ਹੁੰਦੀ, ਔਰ ਤੁਸੀਂ ਵੀ ਨਹੀਂ ਦੱਸਣਾ ਕਿ ਕਿਹਨੂੰ ਪਾਈ ਹੈ ਕਿਹਨੂੰ ਨਹੀਂ ਪਾਣੀ ਪਾਈ ਹੈ, ਕਿਉਂਕਿ ਤੁਹਾਡਾ ਆਪਣਾ ਰਾਈਟ ਹੈ। ਸੋ ਇਹ ਆਰ ਕੇ ਆਰੀਆ ਕਾਲਜ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਵੱਡੀ ਗਿਣਤੀ ਵਿੱਚ ਤੁਹਾਨੂੰ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ, ਵੱਡੀ ਗਿਣਤੀ ਵਿੱਚ ਸਿਵਲ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਹੈ ਉਹ ਨਜ਼ਰ ਆ ਰਹੇ ਆ, ਔਰ ਬਹੁਤ ਸਾਰੇ ਭੈਣ ਭਰਾ ਜਿਹੜੇ ਮਿਲ ਰਹੇ ਨੇ। ਹੋਰ ਜੀ ਠੀਕ ਠਾਕ? ਸੋ ਆ ਵੀ ਇੱਕ ਗੇਟ ਕੀਪਰ ਦੀ ਤਸਵੀਰ ਜ਼ਰੂਰ ਦਿਖਾ ਦੇ। ਠੀਕ ਹੈ ਬਈ, ਅੱਜ ਕਹਿੰਦੇ ਡਿਊਟੀ ਸਖਤ ਹੋਈ ਪਈ ਹੈ। ਚਲੋ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।